ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। RavinderKaur ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਫੇਰ ਆਪਾਂ ਇੱਕ ਨਵੇਂ ਵਿਚਾਰਾਂ ਦੇ ਨਾਲ ਹਾਜ਼ਰ ਹੋਏ ਹਾਂ। ਮਿਹਨਤ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਸਫਲਤਾ ਉਹਨਾਂ ਨੂੰ ਹੀ ਮਿਲਦੀ ਹੈ ਜੋ ਸੱਚੇ ਦਿਲੋਂ ਕੋਸ਼ਿਸ਼ ਕਰਦੇ ਹਨ। ਜੇ ਤੁਹਾਨੂੰ ਆਪਣੀ ਮੰਜ਼ਿਲ ਤੇ ਪਹੁੰਚਣਾ ਹੈ ਤਾਂ ਰਾਹ ਵਿੱਚ ਆਉਣ ਵਾਲੀਆਂ ਰੁਕਾਵਟਾਂ ਤੋਂ ਡਰਨਾ ਨਹੀਂ। ਜਿਵੇਂ ਚਿਰਾਗ ਦੇ ਹੌਸਲੇ ਤੋਂ ਹਨੇਰਾ ਡਰਦਾ ਹੈ, ਤਿਵੇਂ ਹੌਸਲੇ ਨਾਲ ਕੰਮ ਕਰਨ ਵਾਲਾ ਬੰਦਾ ਕਦੇ ਵੀ ਕਿਸੇ ਤੋਂ ਨਹੀਂ ਡਰਦਾ। ਸ਼ਕਤੀ ਮਜ਼ਬੂਤ ਰੱਖੋ, ਫਿਰ ਕੋਈ ਵੀ ਹਨੇਰੀ ਤੁਹਾਨੂੰ ਝੁਕਾ ਨਹੀਂ ਸਕਦੀ। ਜੋ ਬੰਦਾ ਹਾਰ ਨਹੀਂ ਮੰਨਦਾ, ਉਹ ਕਦੇ ਨਹੀਂ ਹਾਰਦਾ। ਸਭ ਕੁਝ ਮੂੰਹ ਤੇ ਮਿਲੇ ਇਹ ਜ਼ਰੂਰੀ ਨਹੀਂ, ਕੁਝ ਚੀਜ਼ਾਂ ਦੇ ਲਾਇਕ ਹੋਣ ਲਈ ਕੰਮ ਕਰੋ। ਮੁਸ਼ਕਲਾਂ ਸਿਰਫ ਉਹਨਾਂ ਦੇ ਸਾਹਮਣੇ ਆਉਂਦੀਆਂ ਨੇ ਜੋ ਉਹਨਾਂ ਨੂੰ ਪਾਰ ਕਰ ਸਕਦੇ ਹਨ। ਜਦੋਂ ਤੱਕ ਤੁਸੀਂ ਹਾਰ ਨਹੀਂ ਮੰਨਦੇ, ਉਦੋਂ ਤੱਕ ਤੁਸੀਂ ਕਦੇ ਵੀ ਕਿਸੇ ਕੰਮ ਦੇ ਵਿੱਚ ਹਾਰ ਨਹੀਂ ਸਕਦੇ। ਆਪਣੇ ਕੰਮ ਨਾਲ ਇਤਿਹਾਸ ਬਣਾ ਕੇ ਵਿਖਾਓ, ਫਿਰ ਲੋਕਾਂ ਦੀਆਂ ਬਾਤਾਂ ਆਪਣੇ ਆਪ ਹੀ ਬਦਲ ਜਾਣਗੀਆਂ। ਇਹ ਜ਼ਰੂਰੀ ਨਹੀਂ ਕਿ ਤੁਸੀਂ ਹਰ ਵਾਰ ਜਿੱਤੋ, ਪਰ ਇਹ ਜ਼ਰੂਰੀ ਹੈ ਕਿ ਤੁਸੀਂ ਹੌਸਲਾ ਨਾ ਹਾਰੋ। ਵੱਡੇ ਸੁਪਨੇ ਦੇਖੋ ਅਤੇ ਉਹਨਾਂ ਨੂੰ ਹਕੀਕਤ ਵਿੱਚ ਬਦਲਣ ਲਈ ਦਿਲੋਂ ਜਾਨ ਲਗਾ ਦਿਓ ਮਿਹਨਤ ਕਰਨ ਦੇ ਲਈ। ਸਫਲਤਾ ਦੀਆਂ ਚਾਬੀਆਂ ਹਮੇਸ਼ਾ ਮਿਹਨਤ ਦੇ ਹੱਥਾਂ ਵਿੱਚ ਹੁੰਦੀਆਂ ਹਨ। ਤੁਸੀਂ ਜਿਸ ਗੱਲ ਨਾਲ ਯਕੀਨ ਕਰਦੇ ਹੋ, ਉਸ ਲਈ ਲੜੋ ਅਤੇ ਕਦੇ ਵੀ ਪਿੱਛੇ ਨਾ ਹਟੋ। ਜੋ ਬੰਦਾ ਆਪਣੇ ਮਨ ਦੀਆਂ ਸੀਮਾਵਾਂ ਤੋਂ ਪਾਰ ਨਹੀਂ ਜਾ ਸਕਦਾ, ਉਹ ਜ਼ਿੰਦਗੀ ਵਿੱਚ ਕਦੇ ਵੀ ਅੱਗੇ ਨਹੀਂ ਵੱਧ ਸਕਦਾ। ਜ਼ਿੰਦਗੀ ਵਿੱਚ ਅੱਗੇ ਵਧਣ ਲਈ ਕਦੇ ਕਿਸੇ ਦਾ ਸਹਾਰਾ ਨਾ ਲਓ। ਕੋਸ਼ਿਸ਼ ਕਰੋ ਕਿ ਹਰੇਕ ਕੰਮ ਨੂੰ ਆਪਣੇ ਆਪ ਕਰਨ ਦੀ। ਤੁਹਾਡੇ ਆਪਣੇ ਹੱਥੀਂ ਕੀਤਾ ਕੰਮ ਹੀ ਤੁਹਾਨੂੰ ਸਫਲਤਾ ਦੀ ਪੌੜੀ 'ਤੇ ਪਹੁੰਚਾ ਸਕਦਾ ਹੈ। ਜੇਕਰ ਜ਼ਿੰਦਗੀ ਵਿੱਚ ਦੂਜਿਆਂ ਦਾ ਸਹਾਰਾ ਤੱਕੋਗੇ ਤਾਂ ਤੁਸੀਂ ਜ਼ਿੰਦਗੀ ਵਿੱਚ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ। ਚੰਗਾ ਸੁਣੋ, ਚੰਗਾ ਬੋਲੋ, ਇਸ ਨਾਲ ਤੁਹਾਡੀ ਸ਼ਖਸੀਅਤ ਦੇ ਵਿੱਚ ਨਿਖਾਰ ਆਉਂਦਾ ਹੈ। ਧੰਨਵਾਦ ਜੀ। ਜੇਕਰ ਤੁਹਾਨੂੰ ਇਹ ਵਿਚਾਰ ਵਧੀਆ ਲੱਗੇ, ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਜੀ।
ਤੁਹਾਨੂੰ।